ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਦੇ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਦੇ ਬਾਰੇ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਤੇ ਸਭ ਤੋਂ ਪਹਿਲਾਂ PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਿੱਖ ਤਿਉਹਾਰ ਮਨਾਉਂਦੇ ਸਿੱਖਾਂ ਵਿੱਚ ਦੁਬਿਧਾ, ਕੈਲੰਡਰ ਦੀ ਸਮੱਸਿਆ ਕਾਰਨ ਕਿਵੇਂ ਫਸੇ ਸਿੱਖ ਦੋ ਚਿੱਤੇ ਵਿੱਚ। ਦੂਜਾ, ਸਵੈ ਕਿਰਦਾਰ ਨੂੰ ਦਬਾਉਣ ਵਿੱਚ ਸੋਸ਼ਲ ਮੀਡੀਆ ਕਿਵੇਂ ਪ੍ਰਮੁੱਖ ਬਣ ਰਿਹਾ ਹੈ। ਤੀਜਾ, ਸਿੱਖ ਜਜ਼ਬਾਤਾਂ ਨੂੰ ਸੁਚੇਤ ਭਵਿੱਖ ਲਈ ਕਿਵੇਂ ਵਰਤਿਆ ਜਾਵੇ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂ। ਅੱਜ ਸਿੱਖ ਕੌਮ ਇੱਕ ਇਹੋ ਜਿਹੀ ਦੁਬਿਧਾ ਵਿੱਚ ਫਸੀ ਹੋਈ ਹੈ ਜਿਸ ਦਾ ਸਿੱਧਾ ਸੰਬੰਧ ਤਿਉਹਾਰਾਂ ਦੇ ਮਨਾਉਣ ਵਾਲੇ ਕੈਲੰਡਰ ਨਾਲ ਹੈ। ਨਾਨਕਸ਼ਾਹੀ ਕੈਲੰਡਰ ਸਿੱਖ ਧਰਮ ਅਨੁਸਾਰ ਬਣਾਇਆ ਗਿਆ ਸੀ, ਜੋ ਗੁਰਮਤਿ ਅਨੁਸਾਰੀ ਅਤੇ ਵਿਗਿਆਨਿਕ ਆਧਾਰ ਤੇ ਬਣਿਆ ਸੀ, ਪਰ ਵਿਚਕਾਰ ਇਹਨੂੰ ਬਦਲ ਕਰਕੇ ਵਿਕਰਮੀ ਕੈਲੰਡਰ ਦੇ ਨਜ਼ਦੀਕ ਲਿਆ ਦਿੱਤਾ ਗਿਆ। ਇਸ ਦੇ ਕਾਰਨ ਹੀ ਸਿੱਖਾਂ ਵਿੱਚ ਦੁਬਿਧਾ ਆ ਗਈ ਕਿ ਕਿਸ ਦਿਨ ਕਿਹੜਾ ਗੁਰਪੁਰਬ ਮਨਾਇਆ ਜਾਵੇ। ਇਸ ਸੰਬੰਧ ਤੇ ਵਿਚਾਰ ਜਾਣਦੇ ਹਾਂ ਵੀਰ HARVINDER SINGH ਜੀ ਪਾਸੋਂ।
ਸਿੱਖ ਕੈਲੰਡਰ ਦੀ ਦੁਬਿਧਾ ਕੌਮ ਦੀ ਏਕਤਾ ਵੱਲ ਚੁਣੌਤੀ। ਸਿੱਖੀ ਇੱਕ ਆਧਾਰ ਜੋ ਸੱਚ, ਨਿਆਂ ਅਤੇ ਏਕਤਾ ਤੇ ਟਿਕੀ ਹੋਈ ਹੈ। ਸਾਡੀ ਸੱਚ ਦੀ ਰੀਤ, ਸਾਡਾ ਇਤਿਹਾਸ, ਸਾਡੀ ਸਮਝ ਅਤੇ ਸਭ ਤੋਂ ਵੱਧ ਸਾਡੀ ਏਕਤਾ ਇੱਕ ਅਜਿਹੀ ਦੁਬਿਧਾ 'ਚ ਘਿਰ ਚੁੱਕੀ ਹੈ ਜੋ ਸਾਡੇ ਤਿਉਹਾਰਾਂ ਅਤੇ ਗੁਰਪੁਰਬਾਂ ਦੀਆਂ ਤਾਰੀਖਾਂ ਦੇ ਵਿਵਾਦ ਰੂਪ ਵਿੱਚ ਸਾਹਮਣੇ ਆ ਰਹੀ ਹੈ। ਜਦੋਂ ਇੱਕੋ ਘਟਨਾ ਨੂੰ ਦੋ ਵੱਖ-ਵੱਖ ਦਿਨ ਮਨਾਇਆ ਜਾਂਦਾ ਹੋਵੇ ਤਾਂ ਉਹ ਕੌਮ ਇੱਕ ਹੋਣ ਦੀ ਥਾਂ ਉਲਝਣ ਅਤੇ ਫੁੱਟ ਵੱਲ ਵਧਦੀ ਹੈ। ਇਹ ਕੇਵਲ ਤਾਰੀਖ ਦੀ ਗੱਲ ਨਹੀਂ, ਇਹ ਸਿੱਖੀ ਦੀ ਵਿਸ਼ਵ ਭਰ ਵਿੱਚ ਚੋਟੀ ਦੀ ਪਛਾਣ, ਇਕਸਾਰਤਾ ਅਤੇ ਵਿਸ਼ਵਾਸ ਦੀ ਗੱਲ ਹੈ।
ਉਦਾਹਰਣ ਵਜੋਂ ਜੰਮੂ ਕਸ਼ਮੀਰ ਦੀ ਤਾਜ਼ਾ ਘਟਨਾ। ਇਸ ਦੁਬਿਧਾ ਦੀ ਤਾਜ਼ਾ ਮਿਸਾਲ 2025 ਇਸੇ ਸਾਲ ਵਿੱਚ ਦੇਖਣ ਨੂੰ ਮਿਲੀ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਿੱਖ ਸੰਪਰਦਾਵਾਂ, ਸਿੱਖ ਸੰਗਤਾਂ ਵੱਲੋਂ 12 ਜੂਨ ਨੂੰ ਮਨਾਇਆ ਗਿਆ, ਪਰ ਜੰਮੂ ਕਸ਼ਮੀਰ ਸਰਕਾਰ ਵੱਲੋਂ ਇਸ ਮੌਕੇ ਤੇ ਸਰਕਾਰੀ ਛੁੱਟੀ 5 ਜੁਲਾਈ ਨੂੰ ਦਿੱਤੀ ਗਈ। ਇਹ ਤਾਰੀਖਾਂ ਵਿਚਲਾ ਅੰਤਰ ਸਿੱਖ ਕੈਲੰਡਰ ਦੀ ਸਮੱਸਿਆ ਨੂੰ ਖੁੱਲ੍ਹੇ ਤੌਰ ਤੇ ਦਰਸਾਉਂਦਾ ਹੈ। ਜਦੋਂ ਇੱਕੋ ਘਟਨਾ ਦੀ ਮਨਾਈ ਇੱਕੋ ਸਮੇਂ ਨਾ ਹੋਵੇ ਤਾਂ ਕੌਮਕ ਏਕਤਾ ਅਤੇ ਧਾਰਮਿਕ ਪ੍ਰਮਾਣਿਕਤਾ ਤੇ ਅਸਰ ਪੈਂਦਾ ਹੈ। 2003 ਦੇ ਵਿੱਚ ਜਦੋਂ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ ਗਿਆ, ਤਦ ਸਿੱਖ ਕੌਮ ਨੇ ਆਪਣੀ ਲੰਬੀ ਮੰਗ ਨੂੰ ਪੂਰਾ ਹੋਇਆ ਦੇਖਿਆ। ਇਹ ਕੈਲੰਡਰ ਸੂਰਜੀ ਗਣਤਾ ਉੱਤੇ ਆਧਾਰਿਤ ਸੀ, ਜਿਸ ਵਿੱਚ ਸਾਰੇ ਗੁਰਪੁਰਬਾਂ ਦੀਆਂ ਤਾਰੀਖਾਂ ਥਿਰ ਤੇ ਸਥਾਈ ਸਨ। ਇਸ ਕੈਲੰਡਰ ਦਾ ਮੁੱਖ ਉਦੇਸ਼ ਸੀ ਸਿੱਖ ਧਰਮ ਦੀ ਖੁਦ ਮੁਖਤਿਆਰਤਾ, ਵਿਗਿਆਨਕਤਾ ਅਤੇ ਵਿਸ਼ਵ ਭਰ ਵਿੱਚ ਇੱਕ ਰੂਪਤਾ। ਪਰ ਅਫਸੋਸ, 2009 ਤੋਂ ਬਾਅਦ ਕੁਝ ਰਾਜਨੀਤਿਕ ਅਤੇ ਧਾਰਮਿਕ ਦਬਾਵਾਂ ਕਾਰਨ ਨਾਨਕਸ਼ਾਹੀ ਕੈਲੰਡਰ ਵਿੱਚ ਤਬਦੀਲੀਆਂ ਕਰ ਦਿੱਤੀਆਂ ਗਈਆਂ। ਇਹ ਤਬਦੀਲੀਆਂ ਸਿੱਖੀ ਦੀ ਲੀਡਰਸ਼ਿਪ ਨੂੰ ਵਿਗਿਆਨ ਤੋਂ ਚੱਲਣ ਦੀ ਥਾਂ ਰਿਵਾਇਤਾਂ ਦੀ ਕੈਦ ਵਿੱਚ ਲੈ ਗਿਆ ਤੇ ਨਤੀਜਾ ਸਿੱਖੀ ਨੇ ਮੁੱਖ ਤਿਉਹਾਰ ਦੁਬਾਰਾ ਚੰਦਰ ਕੈਲੰਡਰ ਅਨੁਸਾਰ ਹੋਣ ਲੱਗੇ ਅਤੇ ਗੁਰਪੁਰਬ ਦੀ ਇਕਸਾਰਤਾ ਖਤਮ ਹੋ ਗਈ। ਨੌਜਵਾਨ ਪੀੜ੍ਹੀ ਅਤੇ ਵਿਸ਼ਵ ਭਾਈਚਾਰਾ ਉਲਝਣ 'ਚ। ਅੱਜ ਜਦੋਂ ਵਿਦੇਸ਼ਾਂ ਵਿੱਚ ਰਹਿਣ ਵਾਲਾ ਸਿੱਖ ਆਪਣੇ ਮੁਲਕ ਤੋਂ ਵੱਖਰੇ ਦਿਨ ਗੁਰੂ ਸਾਹਿਬ ਦਾ ਜਸ਼ਨ ਮਨਾਉਂਦਾ ਹੈ ਜਾਂ ਇੱਕੋ ਘਰ ਦੇ ਵਿੱਚ ਦੋ ਤਾਰੀਖਾਂ ਤੇ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ, ਤਾਂ ਇਹ ਸਿੱਖੀ ਦੀ ਅੰਤਰਰਾਸ਼ਟਰੀ ਛਵੀ ਤੇ ਆਤਮਿਕ ਏਕਤਾ ਦੋਵੇਂ ਨੂੰ ਝਟਕਾ ਹੈ। ਵਿਦਿਆਰਥੀਆਂ ਨੂੰ, ਪਾਠਸ਼ਾਲਾ ਨੂੰ, ਸੰਗਤ ਨੂੰ, ਸਭ ਨੂੰ ਸੰਦੇਹ ਰਹਿੰਦਾ ਹੈ ਕਿ ਅਸਲ ਗੱਲ ਕੀ ਹੈ। ਐਸੇ ਵਿਆਕੁਲ ਮਾਹੌਲ ਵਿੱਚ ਸਿੱਖੀ ਦੀ ਵਿਸ਼ਵਯੋਗਤਾ ਅਖਬਾਰ ਦੀ ਲਾਈਨ ਬਣ ਕੇ ਰਹਿ ਜਾਂਦੀ ਹੈ। ਇਸ ਸਮੱਸਿਆ ਦਾ ਹੱਲ ਕੌਮ ਦੀ ਸਮਝਦਾਰੀ, ਇਤਿਹਾਸਕ ਜਵਾਬਦੇਹੀ ਅਤੇ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਹੈ। ਸਾਨੂੰ ਲੋੜ ਹੈ 2003 ਦੇ ਅਸਲੀ ਨਾਨਕਸ਼ਾਹੀ ਕੈਲੰਡਰ ਨੂੰ ਮੁੜ ਲਾਗੂ ਕਰਨ ਦੀ, ਸਭ ਤਖਤਾਂ ਦੇ ਸੰਸਥਾਵਾਂ ਨੂੰ ਇੱਕੋ ਫੈਸਲੇ ਤੇ ਲਿਆਉਣ ਦੀ ਅਤੇ ਸਿੱਖ ਅਕਾਦਮੀਆਂ ਵੱਲੋਂ ਨੌਜਵਾਨਾਂ ਨੂੰ ਇਤਿਹਾਸ ਦੇ ਤਰਕ ਨਾਲ ਸਮਝਾਉਣ ਦੀ। ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਬਣਾਇਆ, ਨਾ ਕਿ ਰਿਵਾਇਤੀ ਪਾਠਕ, ਸਗੋਂ ਤਰਕਸ਼ੀਲ, ਨਿਡਰ ਤੇ ਵਿਗਿਆਨਕ ਮਨੁੱਖ। ਜਦ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਰਬੋੱਚ ਅਥਾਰਟੀ ਨਹੀਂ ਮੰਨਦੇ ਅਤੇ ਅਕਾਲ ਤਖਤ ਸਾਹਿਬ ਤੋਂ ਆਏ ਨਿਰਭੈ ਤੇ ਨਿਰਲੇਪ ਫੈਸਲੇ ਦੀ ਪਾਲਣਾ ਨਹੀਂ ਕਰਦੇ, ਤਦ ਤੱਕ ਅਸੀਂ ਸੱਚੀ ਸਿੱਖ ਦੇ ਰਸਤੇ ਤੋਂ ਭਟਕੇ ਰਹਾਂਗੇ। ਇੱਕ ਰਾਖੀ ਦੀ ਤਾਰੀਖ, ਇੱਕ ਦੀਵਾਲੀ ਦੀ ਰਾਤ ਭੁੱਲੀ ਜਾ ਸਕਦੀ ਹੈ, ਪਰ ਗੁਰੂ ਸਾਹਿਬ ਦੀ ਜਨਮ ਤਾਰੀਖ ਤੇ ਦੁਬਿਧਾ ਇਹ ਸਿੱਖੀ ਲਈ ਦੁੱਖ ਦੀ ਗੱਲ ਨਹੀਂ, ਸੰਘਰਸ਼ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਕੈਲੰਡਰ ਦੇ ਮਤਭੇਦ ਨੂੰ ਲੈ ਕੇ ਵਿਦੇਸ਼ੀ ਗੁਰਦੁਆਰੇ, ਪੰਥਕ ਸੰਸਥਾਵਾਂ ਅਤੇ ਅਕਾਲ ਤਖਤ ਸਾਹਿਬ ਦੇ ਵਿਚਕਾਰ ਅਕਸਰ ਅਸਹਿਮਤੀਆਂ ਹੋ ਜਾਂਦੀਆਂ ਹਨ। ਇਹ ਨਾ ਸਿਰਫ ਸਿੱਖਾਂ ਦੀ ਏਕਤਾ ਨੂੰ ਝਟਕਾ ਦਿੰਦਾ ਹੈ, ਸਗੋਂ ਨੌਜਵਾਨ ਪੀੜ੍ਹੀ ਨੂੰ ਧਰਮ ਤੋਂ ਉਲਝਣ ਅਤੇ ਦੂਰੀ ਵੱਲ ਧਕੇਲਦਾ ਹੈ। ਇਹੋ ਜਿਹੀ ਸਥਿਤੀ ਵਿੱਚ ਸੁਚੱਜੀ ਅਤੇ ਇੱਕ ਸੂਤਰੀ ਕੈਲੰਡਰ ਦੀ ਲੋੜ ਸਿੱਖ ਕੌਮ ਵਾਸਤੇ ਸਮੇਂ ਦੀ ਮੰਗ ਬਣ ਚੁੱਕੀ ਹੈ।
ਵਧਦੇ ਹਾਂ ਅੱਗੇ। ਅੱਜ ਦੇ ਯੁੱਗ ਵਿੱਚ ਸੋਸ਼ਲ ਮੀਡੀਆ ਮਨੁੱਖੀ ਜੀਵਨ ਦਾ ਅਟੁੱਟ ਹਿੱਸਾ ਬਣ ਗਿਆ ਹੈ, ਪਰ ਇਹ ਸਵੈ ਕਿਰਦਾਰ ਨੂੰ ਦਬਾਉਣ ਵਿੱਚ ਵੱਡੀ ਭੂਮਿਕਾ ਨਿਭਾ ਰਿਹਾ ਹੈ। ਲੋਕ ਆਪਣੇ ਅਸਲੀ ਰੂਪ ਦੀ ਥਾਂ ਉਹੀ ਚਿਹਰਾ ਪੇਸ਼ ਕਰਦੇ ਹਨ ਜੋ ਸੋਸ਼ਲ ਮੀਡੀਆ ਨੂੰ ਪਸੰਦ ਆਵੇ। ਲਾਈਕ, ਕਮੈਂਟ ਅਤੇ ਫਾਲੋਅਰਸ ਦੀ ਭੁੱਖ ਨੇ ਮਨੁੱਖਾਂ ਨੂੰ ਆਪਣੇ ਅੰਦਰਲੇ ਜਜ਼ਬਾਤ, ਸੋਚਾਂ ਅਤੇ ਰੁਝਾਨਾਂ ਨੂੰ ਛੁਪਾਉਣ ਤੇ ਮਜਬੂਰ ਕਰ ਦਿੱਤਾ ਹੈ। ਸਾਡਾ ਅਸਲ ਕਿਰਦਾਰ ਆਹਿਸਤਾ ਆਹਿਸਤਾ ਇੱਕ ਫਿਲਟਰਡ ਵਰਜਨ ਵਿੱਚ ਤਬਦੀਲ ਹੋ ਰਿਹਾ ਹੈ, ਜੋ ਸਿਰਫ ਦੂਜਿਆਂ ਨੂੰ ਪ੍ਰਭਾਵਿਤ ਕਰਨ ਲਈ ਬਣਾਇਆ ਜਾਂਦਾ ਹੈ। ਸਵੈ ਕਿਰਦਾਰ ਨੂੰ ਦਬਾਉਣ ਵਿੱਚ ਸੋਸ਼ਲ ਮੀਡੀਆ ਕਿਵੇਂ ਪ੍ਰਮੁੱਖ ਬਣ ਰਿਹਾ ਹੈ, ਜਾਣਦੇ ਹਾਂ ਬੀਬੀ ਹਰਸ਼ਦੀਪ ਕੌਰ ਜੀ ਪਾਸੋਂ।
ਸਵੈ ਕਿਰਦਾਰ ਨੂੰ ਦਬਾਉਣ ਵਿੱਚ ਸੋਸ਼ਲ ਮੀਡੀਆ ਕਿਵੇਂ ਪ੍ਰਮੁੱਖ ਬਣਦਾ ਜਾ ਰਿਹਾ ਹੈ? ਸਭ ਤੋਂ ਪਹਿਲਾਂ ਅਸੀਂ ਜਾਣੀਏ ਕਿ ਸਵੈ ਕਿਰਦਾਰ ਦਾ ਕੀ ਅਰਥ ਹੁੰਦਾ ਹੈ। ਸਵੈ ਕਿਰਦਾਰ ਦਾ ਮਤਲਬ ਹੈ ਇਨਸਾਨ ਦੀ ਆਪਣੀ ਪਹਿਚਾਣ, ਆਪਣੀ ਸੋਚ, ਆਪਣੇ ਨੈਤਿਕ ਮੂਲ ਤੇ ਆਪਣਾ ਵਿਅਕਤੀਗਤ ਰਵੱਈਆ। ਇਹ ਕਿਰਦਾਰ ਬਣਦਾ ਹੈ ਸਾਡੀ ਪਰਵਰਿਸ਼, ਤਜਰਬਿਆਂ, ਸਿੱਖਿਆ ਅਤੇ ਆਸ-ਪਾਸ ਦੇ ਮਾਹੌਲ ਰਾਹੀਂ। ਹੁਣ ਅਸੀਂ ਗੱਲ ਕਰੀਏ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਜਿਵੇਂ ਕਿ ਫੇਸਬੁੱਕ, ਇੰਸਟਾਗ੍ਰਾਮ, YouTube ਅਤੇ ਟਵਿੱਟਰ ਆਦਿ, ਇਹ ਸਾਰੇ ਮਾਧਿਅਮ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਗਏ ਹਨ। ਲੋਕ ਇਹਨਾਂ ਰਾਹੀਂ ਆਪਣੀਆਂ ਤਸਵੀਰਾਂ, ਵਿਚਾਰਾਂ, ਵੀਡੀਓਜ਼ ਅਤੇ ਦਿਨਚਰਿਆ ਸਾਂਝੀ ਕਰਦੇ ਹਨ। ਸੋਸ਼ਲ ਮੀਡੀਆ ਨੇ ਸਾਨੂੰ ਇੱਕ ਮੰਚ ਦਿੱਤਾ ਹੈ ਜਿਸ 'ਤੇ ਅਸੀਂ ਆਪਣੇ ਆਪ ਨੂੰ ਦੁਨੀਆ ਸਾਹਮਣੇ ਪੇਸ਼ ਕਰਦੇ ਹਾਂ। ਇੱਥੇ ਸਵੈ ਕਿਰਦਾਰ ਦੀ ਦੁਬਾਰਾ ਬਣਤਰ ਸ਼ੁਰੂ ਹੁੰਦੀ ਹੈ। ਸੋਸ਼ਲ ਮੀਡੀਆ ਉੱਤੇ ਅਸੀਂ ਆਪਣੇ ਆਪ ਦੀ ਇੱਕ ਚਿੱਤਰ ਬਣਾਉਂਦੇ ਹਾਂ, ਜਿਵੇਂ ਅਸੀਂ ਚਾਹੁੰਦੇ ਹਾਂ ਕਿ ਲੋਕ ਸਾਨੂੰ ਵੇਖਣ। ਇਹ ਚਿੱਤਰ ਕਈ ਵਾਰ ਅਸਲੀ ਹਕੀਕਤ ਤੋਂ ਵੱਖਰਾ ਹੁੰਦਾ ਹੈ। ਅਸੀਂ ਆਪਣੇ ਕਮਜ਼ੋਰ ਪੱਖ ਨਹੀਂ ਦਿਖਾਉਂਦੇ, ਸਿਰਫ ਚੰਗੇ ਪਲ ਸਾਂਝੇ ਕਰਦੇ ਹਾਂ। ਇਸ ਤਰ੍ਹਾਂ ਸਾਡਾ ਵਿਅਕਤੀਗਤ ਕਿਰਦਾਰ ਥੋੜ੍ਹਾ ਥੋੜ੍ਹਾ ਕਰਕੇ ਸੋਸ਼ਲ ਮੀਡੀਆ ਵਾਲਾ ਕਿਰਦਾਰ ਬਣ ਜਾਂਦਾ ਹੈ। ਸੋਸ਼ਲ ਮੀਡੀਆ ਉੱਤੇ ਹੋਰ ਲੋਕਾਂ ਦੀ ਜ਼ਿੰਦਗੀ ਦੇਖ ਕੇ ਅਸੀਂ ਕਈ ਵਾਰੀ ਆਪਣੇ ਆਪ ਵਿੱਚ ਘਾਟ ਮਹਿਸੂਸ ਕਰਦੇ ਹਾਂ। ਇਹ ਸਾਡੀ ਸੋਚ 'ਤੇ ਪ੍ਰਭਾਵ ਪਾਉਂਦਾ ਹੈ। ਅਸੀਂ ਉਹੋ ਜਿਹਾ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਤਰ੍ਹਾਂ ਸਾਡਾ ਅਸਲੀ ਸਵੈ ਕਿਰਦਾਰ ਬਦਲ ਜਾਂਦਾ ਹੈ ਜਾਂ ਦਬ ਜਾਂਦਾ ਹੈ। ਪਰ ਇਹ ਗੱਲ ਵੀ ਸਹੀ ਹੈ ਕਿ ਸੋਸ਼ਲ ਮੀਡੀਆ ਕਈ ਲੋਕਾਂ ਲਈ ਆਤਮ ਵਿਸ਼ਵਾਸ ਦਾ ਸਰੋਤ ਵੀ ਬਣਿਆ ਹੈ। ਕਈ ਲੋਕ ਆਪਣੀ ਕਲਾਕਾਰੀ, ਬੋਲੀ, ਲਿਖਤ ਅਤੇ ਜੀਵਨ ਅਨੁਭਵ ਸਾਂਝੇ ਕਰਕੇ ਲੋਕਾਂ ਦੀ ਤਾਰੀਫ ਦੇ ਨਾਲ ਆਪਣੇ ਆਪ ਵਿੱਚ ਨਵੀਂ ਪਹਿਚਾਣ ਬਣਾਉਂਦੇ ਹਨ। ਇਸ ਤਰ੍ਹਾਂ ਉਹ ਆਪਣਾ ਨਵਾਂ ਸਵੈ ਕਿਰਦਾਰ ਤਿਆਰ ਕਰਦੇ ਹਨ। ਸੋਸ਼ਲ ਮੀਡੀਆ ਨੇ ਸਾਨੂੰ ਇੱਕ ਰਾਹ ਦਿੱਤਾ ਹੈ, ਪਰ ਇਹ ਰਾਹ ਸਿਰਫ ਅਸਲ ਨੀਅਤ ਨਾਲ ਹੀ ਚੰਗਾ ਲੱਗਦਾ ਹੈ। ਜਦ ਅਸੀਂ ਨਕਲੀ ਚਿਹਰੇ ਲਾ ਕੇ ਲੋਕਾਂ ਨੂੰ ਦਿਖਾਈਏ ਤਾਂ ਇਹ ਸਾਡੀ ਅਸਲ ਪਹਿਚਾਣ ਨੂੰ ਥੱਲੇ ਦੱਬ ਦਿੰਦਾ ਹੈ। ਅਸਲੀਅਤ ਹੀ ਸਵੈ ਕਿਰਦਾਰ ਦੀ ਸਭ ਤੋਂ ਵਧੀਆ ਨਿਸ਼ਾਨੀ ਹੈ। ਸੋਸ਼ਲ ਮੀਡੀਆ ਸਾਡੀ ਜ਼ਿੰਦਗੀ ਵਿੱਚ ਇੱਕ ਵੱਡੀ ਭੂਮਿਕਾ ਨਿਭਾ ਰਿਹਾ ਹੈ। ਇਹ ਸਾਨੂੰ ਆਪਣੀ ਆਵਾਜ਼ ਪਹੁੰਚਾਉਣ ਦਾ ਇੱਕ ਮੌਕਾ ਦਿੰਦਾ ਹੈ, ਪਰ ਇਹ ਵੀ ਜ਼ਰੂਰੀ ਹੈ ਕਿ ਅਸੀਂ ਆਪਣੇ ਅਸਲੀ ਸਵੈ ਕਿਰਦਾਰ ਨੂੰ ਨਾ ਭੁੱਲੀਏ। ਸੋਸ਼ਲ ਮੀਡੀਆ ਉੱਤੇ ਵੀ ਉਹੀ ਦਿਖਾਈਏ ਜੋ ਅਸੀਂ ਅੰਦਰੋਂ ਹਾਂ, ਨਾ ਕਿ ਉਹ ਜੋ ਲੋਕ ਵੇਖਣਾ ਚਾਹੁੰਦੇ ਹਨ।
ਇਸ ਤਰ੍ਹਾਂ ਸੋਸ਼ਲ ਮੀਡੀਆ ਇੱਕ ਆਇਨਾ ਬਣ ਗਿਆ ਹੈ ਜੋ ਅਸਲ ਚਿਹਰੇ ਨੂੰ ਓਹਲੇ ਰੱਖਦਾ ਹੈ। ਨਤੀਜੇ ਵਜੋਂ ਨੌਜਵਾਨਾਂ ਵਿੱਚ ਡਿਪਰੈਸ਼ਨ, ਸਟ੍ਰੈਸ ਅਤੇ ਆਤਮ ਸੰਕੋਚ ਵਿੱਚ ਫਸ ਰਹੇ ਹਨ। ਇਸ ਤਸਵੀਰ ਨੂੰ ਬਦਲਣ ਲਈ ਲੋੜ ਹੈ ਕਿ ਅਸੀਂ ਆਨਲਾਈਨ ਵੀ ਉਹੀ ਰਹੀਏ ਜੋ ਅਸੀਂ ਅਸਲ ਵਿੱਚ ਹਾਂ, ਨਾ ਕਿ ਉਹ ਜੋ ਲੋਕ ਵੇਖਣਾ ਚਾਹੁੰਦੇ ਹਨ। ਵਧਦੇ ਹਾਂ ਅੱਗੇ। ਸਿੱਖ ਜਜ਼ਬਾਤ ਸਿਰਫ ਭਾਵਨਾਵਾਂ ਨਹੀਂ, ਸਗੋਂ ਸਿੱਖੀ ਦੇ ਨੈਤਿਕ ਮੂਲ, ਬਲੀਦਾਨਾਂ ਅਤੇ ਇਤਿਹਾਸਕ ਚੇਤਨਾ ਦੇ ਪ੍ਰਤੀਕ ਹਨ। ਇਹਨਾਂ ਨੂੰ ਸੁਚੇਤ ਭਵਿੱਖ ਵੱਲ ਮੋੜਨ ਲਈ ਸਿੱਖ ਕੌਮ ਨੂੰ ਜ਼ਰੂਰਤ ਹੈ ਆਪਣੇ ਭਾਵਨਾਤਮਕ ਜੋਸ਼ ਨੂੰ ਨਿਰਣਾਇਕ ਕਾਰਵਾਈ, ਭਾਵ ਪ੍ਰੈਕਟੀਕੈਲਿਟੀ ਵਿੱਚ ਬਦਲਣ ਦੀ। ਸਿੱਖ ਜਜ਼ਬਾਤਾਂ ਨੂੰ ਸੁਚੇਤ ਭਵਿੱਖ ਲਈ ਕਿਵੇਂ ਵਰਤਿਆ ਜਾਵੇ, ਜਾਣਦੇ ਹਾਂ ਵੀਰ ਕ੍ਰਿਸ਼ਪ੍ਰੀਤ ਸਿੰਘ ਜੀ ਪਾਸੋਂ।
ਵਰਤਮਾਨ ਵਿੱਚ ਅਨਿਸ਼ਚਿਤਤਾ ਅਤੇ ਤੇਜ਼ੀ ਨਾਲ ਬਦਲਾਅ ਦੇ ਦੌਰ ਵਿੱਚ ਮਨੁੱਖਤਾ ਇੱਕ ਚੌਰਾਹੇ 'ਤੇ ਖੜ੍ਹੀ ਹੈ। ਭਵਿੱਖ ਸਿਰਫ ਟੈਕਨੋਲੋਜੀ ਜਾਂ ਰਾਜਨੀਤਿਕ ਲੀਡਰਸ਼ਿਪ 'ਤੇ ਹੀ ਨਿਰਭਰ ਨਹੀਂ ਕਰਦਾ, ਸਗੋਂ ਮਨੁੱਖਾਂ ਦੀ ਅੰਦਰੂਨੀ ਸਥਿਤੀ, ਉਹਨਾਂ ਦੀ ਚੇਤਨਾ, ਕਦਰਾਂ ਕੀਮਤਾਂ ਅਤੇ ਕਾਰਵਾਈਆਂ 'ਤੇ ਨਿਰਭਰ ਕਰਦਾ ਹੈ। ਸਿੱਖ ਭਾਈਚਾਰੇ ਅਤੇ ਸਿੱਖ ਤੋਂ ਬਾਹਰ ਗੁਰਬਾਣੀ ਅਤੇ ਸਿੱਖ ਸਿਧਾਂਤ ਦੀ ਅਕਾਲ ਬੁੱਧੀ ਮਨੁੱਖੀ ਭਾਵਨਾਵਾਂ ਨੂੰ ਇੱਕ ਨਿਆਂਪੂਰਨ, ਚੇਤਨ ਅਤੇ ਦਇਆਵਾਨ ਭਵਿੱਖ ਬਣਾਉਣ ਲਈ ਇੱਕ ਡੂੰਘਾ ਤਰੀਕਾ ਪੇਸ਼ ਕਰਦੀ ਹੈ। ਗੁਰਬਾਣੀ ਦੁਆਰਾ ਭਾਵਨਾਵਾਂ ਨੂੰ ਸਮਝਣਾ। ਗੁਰਬਾਣੀ ਮਨੁੱਖੀ ਭਾਵਨਾਵਾਂ ਦੇ ਪੂਰੇ ਸਪੈਕਟਰਮ ਨੂੰ ਸਵੀਕਾਰ ਕਰਦੀ ਹੈ: ਪ੍ਰੇਮ, ਭਉ, ਹਉਮੈ, ਕ੍ਰੋਧ, ਦਇਆ ਅਤੇ ਬਿਰਹਾ। ਹਾਲਾਂਕਿ ਇਹ ਸਾਨੂੰ ਇਹਨਾਂ ਭਾਵਨਾਵਾਂ ਨੂੰ ਦਬਾਉਣ ਲਈ ਨਹੀਂ ਕਹਿੰਦੀ, ਇਸ ਦੇ ਬਜਾਏ ਇਹ ਸਾਨੂੰ ਉਹਨਾਂ ਨੂੰ ਬਦਲਣ ਅਤੇ ਨਿਰਦੇਸ਼ਿਤ ਕਰਨ ਦਾ ਤਰੀਕਾ ਸਿਖਾਉਂਦੀ ਹੈ। ਭਉ ਕਾਰਣ ਜੀਵਲ ਮਰੈ, ਹਉਮੈ ਵਿੱਚ ਹੋ ਜਾਏ। ਜੋ ਡਰ ਅਤੇ ਪਰਮਾਤਮਾ ਦੇ ਪ੍ਰੇਮ ਵਿੱਚ ਮਰਦਾ ਹੈ, ਉਹ ਹਉਮੈ ਤੋਂ ਪਾਰ ਹੋ ਜਾਂਦਾ ਹੈ ਅਤੇ ਸੱਚਮੁੱਚ ਜਿਉਂਦਾ ਹੈ। ਇੱਥੇ ਡਰ ਭੈ ਨਹੀਂ ਹੈ, ਬਲਕਿ ਸ਼ਰਧਾਮਈ ਸਤਿਕਾਰ ਹੈ। ਸਾਰੇ ਪ੍ਰਾਣੀਆਂ ਵਿੱਚ ਬ੍ਰਹਮ ਹਾਜ਼ਰੀ ਦੀ ਚੇਤਨ ਜਾਗਰੂਕਤਾ। ਇਹ ਕੱਚੀ ਭਾਵਨਾ ਦਾ ਅਧਿਆਤਮਕ ਅਨੁਸ਼ਾਸਨ ਵਿੱਚ ਪਰਿਵਰਤਨ ਹੈ, ਜੋ ਸਿੱਖ ਭਾਵਨਾਤਮਕ ਬੁੱਧੀ ਦਾ ਦਿਲ ਹੈ। ਚੇਤਨ ਸਮਾਜ ਲਈ ਨੀਂਹ ਭਵਿੱਖ ਲਈ ਸਿੱਖ ਭਾਵਨਾਵਾਂ ਨੂੰ ਰਚਨਾਤਮਕ ਤੌਰ 'ਤੇ ਵਰਤਣ ਲਈ ਸਾਨੂੰ ਉਹਨਾਂ ਨੂੰ ਮੁੱਖ ਸਿੱਖ ਸਿਧਾਂਤਾਂ ਨਾਲ ਜੋੜਨਾ ਚਾਹੀਦਾ ਹੈ। ਨਾਮ ਜਪਣਾ। ਭਾਵਨਾਤਮਕ ਸਥਿਰਤਾ ਪਰਮਾਤਮਾ ਦੇ ਸਿਮਰਨ ਤੋਂ ਆਉਂਦੀ ਹੈ। ਜਦੋਂ ਅਸੀਂ ਪਰਮਾਤਮਾ ਦੇ ਨਾਮ ਨੂੰ ਅੰਦਰੂਨੀ ਕਰਦੇ ਹਾਂ, ਤਾਂ ਸਾਡੀਆਂ ਭਾਵਨਾਵਾਂ ਸਥਿਰ ਹੋ ਜਾਂਦੀਆਂ ਹਨ। ਡਰ ਨਿਮਰਤਾ ਬਣ ਜਾਂਦਾ ਹੈ, ਗੁੱਸਾ ਸਪਸ਼ਟਤਾ ਬਣ ਜਾਂਦਾ ਹੈ ਅਤੇ ਪਿਆਰ ਸਰਵ ਵਿਆਪਕ ਹੋ ਜਾਂਦਾ ਹੈ। ਨਾਮ ਜਪਤ ਕ੍ਰੋਧ ਨਾ ਬਸੈ। ਨਾਮ ਦਾ ਸਿਮਰਨ ਕਰਨ ਨਾਲ ਗੁੱਸਾ ਅੰਦਰ ਨਹੀਂ ਰਹਿੰਦਾ। ਕਿਰਤ ਕਰਨੀ। ਸਾਡੀ ਭਾਵਨਾਤਮਕ ਊਰਜਾ ਕਾਰਵਾਈ ਵਿੱਚ ਪ੍ਰਗਟ ਹੋਣੀ ਚਾਹੀਦੀ ਹੈ। ਕਿਰਤ, ਇਮਾਨਦਾਰੀ ਅਤੇ ਸਵੈ ਅਨੁਸ਼ਾਸਨ ਦਾ ਸਿੱਖ ਨੈਤਿਕਤਾ ਭਾਵਨਾਤਮਕ ਪ੍ਰੇਰਣਾਵਾਂ ਨੂੰ ਧਰਮੀ ਕਾਰਜਾਂ ਵਿੱਚ ਬਦਲਦੀ ਹੈ, ਸ਼ੋਸ਼ਣ ਅਤੇ ਲਾਲਚ ਦਾ ਵਿਰੋਧ ਕਰਦੀ ਹੈ। ਵੰਡ ਛਕਣਾ। ਪਿਆਰ ਅਤੇ ਹਮਦਰਦੀ ਵਰਗੀਆਂ ਭਾਵਨਾਵਾਂ ਸਮਾਜਿਕ ਤੌਰ 'ਤੇ ਪਰਿਵਰਤਨਸ਼ੀਲ ਹੋ ਜਾਂਦੀਆਂ ਹਨ ਜਦੋਂ ਵੰਡਣ, ਸੇਵਾ ਅਤੇ ਨਿਆਂ ਦੁਆਰਾ ਅਭਿਆਸ ਕੀਤਾ ਜਾਂਦਾ ਹੈ। ਜੀ ਦਇਆ ਪਰਛਨ ਸਭ ਕੋ, ਮਨ ਨੀਵਾਂ ਮਤ ਉੱਚੀ। ਸਾਰੇ ਪ੍ਰਾਣੀਆਂ ਤੇ ਦਇਆ ਕਰੋ, ਆਪਣੇ ਮਨ ਨੂੰ ਨੀਵਾਂ ਅਤੇ ਆਪਣੀ ਸਮਝ ਨੂੰ ਉੱਚਾ ਰੱਖੋ।
ਅੱਜ ਦੇ ਸੰਸਾਰ ਵਿੱਚ ਚੇਤਨ ਭਾਵਨਾਤਮਕ ਪਰਿਵਰਤਨ, ਵਿਅਕਤੀਗਤ ਦਰਦ ਤੋਂ ਸਮੂਹਿਕ ਇਲਾਜ ਤੱਕ ਸਿੱਖਾਂ ਨੇ ਇਤਿਹਾਸਕ ਤੌਰ 'ਤੇ ਦੁੱਖ ਨੂੰ ਕਿਰਪਾ ਵਿੱਚ ਬਦਲਿਆ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਲੈ ਕੇ 1699 ਦੇ ਦੁਖਾਂਤ ਤੋਂ ਬਾਅਦ ਖਾਲਸੇ ਦੇ ਜਨਮ ਤੱਕ ਭਾਵਨਾਵਾਂ ਰੁਕਾਵਟਾਂ ਨਹੀਂ ਹਨ, ਉਹ ਲਚਕੀਲੇਪਣ ਅਤੇ ਜਾਗ੍ਰਿਤੀ ਲਈ ਬਾਲਣ ਹਨ। ਅਧਿਆਤਮਕ ਭਾਵਨਾ ਵਿੱਚ ਜੁੜੀ ਸਰਗਰਮੀ ਸਿੱਖ ਇਤਿਹਾਸ ਉਦਾਹਰਣਾਂ ਨਾਲ ਭਰਪੂਰ ਹੈ, ਜਿੱਥੇ ਭਾਵਨਾਵਾਂ ਬ੍ਰਹਮ ਜਾਗਰੂਕਤਾ ਦੁਆਰਾ ਨਿਰਦੇਸ਼ਿਤ ਨਿਆਂ ਲਈ ਸ਼ਕਤੀਸ਼ਾਲੀ ਅੰਦੋਲਨਾਂ ਨੂੰ ਜਨਮ ਦਿੱਤਾ। ਗੁਰੂ ਤੇਗ ਬਹਾਦਰ ਜੀ ਦੀ ਸ਼ਾਂਤ ਪਰ ਦਲੇਰ ਭਾਵਨਾਵਾਂ ਜਾਂ ਭਗਤ ਪੂਰਨ ਸਿੰਘ ਦਾ ਗਰੀਬਾਂ ਅਤੇ ਤਿਆਗੇ ਹੋਏ ਲੋਕਾਂ ਲਈ ਨਿਡਰ ਪਿਆਰ ਭਵਿੱਖ ਲਈ ਨਮੂਨੇ ਵਜੋਂ ਕੰਮ ਕਰਦੇ ਹਨ। ਨੌਜਵਾਨਾਂ ਲਈ ਭਾਵਨਾਤਮਕ ਸਾਖਰਤਾ, ਚਿੰਤਾ, ਉਦਾਸੀ ਅਤੇ ਡਿਜੀਟਲ ਅਸੰਬੱਧ ਦੇ ਸਮੇਂ ਵਿੱਚ ਸਿੱਖ ਸਿੱਖਿਆਵਾਂ ਸਵੈ ਮੁੱਲ, ਉਦੇਸ਼ ਅਤੇ ਭਾਈਚਾਰੇ ਵਿੱਚ ਆਧਾਰਿਤ ਭਾਵਨਾਤਮਕ ਸਾਖਰਤਾ ਦੀ ਪੇਸ਼ਕਸ਼ ਕਰਦੀਆਂ ਹਨ। ਗੁਰਬਾਣੀ ਰੂਹ ਲਈ ਸ਼ੀਸ਼ਾ ਅਤੇ ਦਵਾਈ ਦੋਵੇਂ ਬਣ ਜਾਂਦੀ ਹੈ।
ਗੁਰਮਤਿ ਸਿਧਾਂਤਾਂ, ਇਤਿਹਾਸ ਅਤੇ ਸਿੱਖ ਸ਼ਖਸੀਅਤਾਂ ਦੀ ਸਿੱਖਿਆ ਸਕੂਲਸ, ਕਾਲਜਸ ਅਤੇ ਆਨਲਾਈਨ ਮੰਚਾਂ ਰਾਹੀਂ ਫੈਲਾਈ ਜਾਵੇ। ਸਿੱਖ ਕਲਾਵਾਂ, ਸੰਗੀਤ, ਨਾਟਕ ਅਤੇ ਲੇਖਣ ਰਾਹੀਂ ਨੌਜਵਾਨਾਂ ਦੇ ਦਿਲਾਂ ਵਿੱਚ ਜਜ਼ਬਾਤਾਂ ਨੂੰ ਜਗਾਇਆ ਜਾਵੇ। ਸਿੱਖੀ ਦੇ ਜਜ਼ਬਾਤਾਂ ਨੂੰ ਸਮਾਜਿਕ ਸੇਵਾ, ਲੋੜਵੰਦਾਂ ਦੀ ਮਦਦ ਅਤੇ ਅਨਿਆਏ ਦੇ ਖਿਲਾਫ ਆਵਾਜ਼ ਵਜੋਂ ਵਰਤਿਆ ਜਾਵੇ। ਡਿਜੀਟਲ ਪਲੇਟਫਾਰਮ ਤੇ ਸਿੱਖ ਮੁੱਲਾਂ ਨੂੰ ਨਵੀਂ ਭਾਸ਼ਾ ਵਿੱਚ ਪੇਸ਼ ਕਰਕੇ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾਵੇ। ਸਿੱਖ ਜਜ਼ਬਾਤਾਂ ਨੂੰ ਸਿਰਫ ਭੂਤਕਾਲ ਵਿੱਚ ਹੀ ਨਹੀਂ, ਸਗੋਂ ਆਉਣ ਵਾਲੀ ਪੀੜ੍ਹੀਆਂ ਦੇ ਹਿੱਤ ਲਈ ਲਾਗੂ ਕੀਤਾ ਜਾਵੇ। PANTHNAMA ਦੇ ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।